ਜਦੋਂ ਮਾਪੇ ਧੀਆਂ ਦੇ ਵਿਆਹ ਕਰਦੇ ਆ ਨਾ, ਤੇ ਬੱਚੀਆਂ ਨੂੰ ਡੋਲੇ ਪਾ ਕੇ ਮਾਪਿਆਂ ਵੱਲੋਂ ਵਿਦਾਇਗੀ ਦਿੱਤੀ ਜਾਂਦੀ ਹੈ, ਤੋਰਿਆ ਜਾਂਦਾ ਹੈ। ਤੇ ਧੀ ਦਿਲ ਤੇ ਪੱਥਰ ਧਰ ਕੇ ਜਦੋਂ ਡੋਲੇ ਵਿੱਚ ਪਹਿਲਾ ਕਦਮ ਰੱਖਦੀ ਹੈ, ਉਹਦੀਆਂ ਭਾਵਨਾਵਾਂ ਵੈਰਾਗ ਬਣ ਕੇ ਉਛਲਦੀਆਂ, ਅੱਖਾਂ 'ਚ ਹੰਝੂ ਆ ਜਾਂਦੇ ਆ। ਤੇ ਹਰ ਧੀ ਡੋਲੇ ਚੜ੍ਹਨ ਲੱਗੀ ਪਿੱਛੇ ਪਰਤ ਕੇ ਗਹੁ ਨਾਲ ਆਪਣੇ ਬਾਪ ਵੱਲ ਵੇਂਹਦੀ ਤੇ ਤਰਲਾ ਲੈ ਕੇ ਕਹਿੰਦੀ, ਬਾਪੂ ਇਸ ਪਿੰਡ ਦੀਆਂ ਗਲੀਆਂ 'ਚ ਇਸ ਘਰ ਸਖੀਆਂ ਨਾਲ ਰੋੜ ਖੇਡੇ ਐ, ਇਹ ਮੇਰੇ ਲਈ ਪਿਤਾ ਜੀ ਪਰਾਇਆ ਕਿਉਂ ਹੋਣ ਲੱਗਾ? ਕੀ ਹੋਏ ਜੇ ਮੈਨੂੰ 4 ਦਿਨ ਮੇਰਾ ਬਾਬਲ ਇਸ ਘਰ ਵਿੱਚ ਹੋਰ ਰੱਖ ਲਏ? ਪਰ ਕੌਣ ਰੱਖਦਾ, ਇਹ ਮਰਜ਼ਾਦਾ ਹੈ ਸਮਾਜ ਦੀ। ਲਾਲੋ ਦੀ ਪੁੱਤਰੀ ਰਜਨੀ ਅੱਖਾਂ ਨਮ ਸਨ, ਉਹ ਆਪਣੇ ਬਾਪੂ ਦੀ ਹਿੱਕ ਨੂੰ ਹੰਝੂਆਂ ਨਾਲ ਗਿੱਲਿਆਂ ਕਰਕੇ ਕਹਿੰਦੀ, ਬਾਬਲਾ 2 ਦਿਨ ਮੈਨੂੰ ਇਸ ਘਰ ਵਿੱਚ ਹੋਰ ਰੱਖ ਲਾ। ਭਾਈ ਲਾਲੋ ਨੇ ਉਹਦੇ ਸਿਰ ਉੱਤੇ ਹੱਥ ਰੱਖ ਕੇ ਬਚਨ ਕੀਤਾ, ਆਖਿਆ, ਧੀਏ ਤੂੰ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੈ। ਯਾਦ ਰੱਖੋ, ਇੱਕ ਧੀ ਦੇ ਬਾਪ ਨੂੰ ਜੇ ਕੋਈ ਇਹ ਸਵਾਲ ਕਰੇ ਨਾ ਵੀ ਤੇਰੀ ਜ਼ਿੰਦਗੀ ਦੇ ਸਭ ਤੋਂ ਵੱਡੀ ਅਮੀਰੀ ਕੀ ਹੈ, ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਕੀ ਹੈ, ਤੇ ਉਹਨੂੰ ਤੂੰ ਲਿਖਣਾ ਇੱਕ ਅੱਖਰ ਵਿੱਚ ਹੈ। ਹਰ ਧੀ ਦਾ ਬਾਪ ਇਹ ਲਿਖ ਦੇਗਾ, ਧੱਦੇ ਨੂੰ ਬਿਹਾਰੀ ਧੀ, ਕਿਉਂਕਿ ਧੀ ਤੇ ਪਿਓ ਦਾ ਰਿਸ਼ਤਾ ਬੜਾ ਸੁੱਚਾ ਤੇ ਬੜਾ ਪਵਿੱਤਰ ਰਿਸ਼ਤਾ ਹੈ। ਆਓ ਤੱਕੀਏ ਡੋਲੇ ਘੱਤ ਕੇ ਭਾਈ ਲਾਲੋ ਆਪਣੀ ਬੱਚੀ ਨੂੰ ਕਿਵੇਂ ਦੋ ਗੱਲਾਂ ਕਰਕੇ ਅਸੀਸਾਂ ਦਿੰਦਾ। ਭੈਣੋ, ਇਹ ਕਵਿਤਾ ਮੈਂ ਵਿਸ਼ੇਸ਼ ਕਰਕੇ ਤੁਹਾਡੇ ਵਾਸਤੇ ਗਾ ਰਿਹਾ ਹਾਂ। ਆਓ ਤੱਕੀਏ, ਕੰਨਿਆ ਡੋਲੀ ਚੜ੍ਹਨ ਲੱਗੀ ਤੇ ਬਾਬਲ ਧੀ ਦੇ ਸਿਰ ਉੱਤੇ ਹੱਥ ਰੱਖ ਕੇ ਆਪਣੀ ਜਿਗਰ ਦੀ ਬੋਟੀ ਨੂੰ ਅਸੀਸਾਂ ਹੇ ਇੰਜ ਦੇ ਰਿਹਾ ਹੈ।
ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ।
ਜੋ ਮਾਪਿਆਂ ਦੇ ਦਿਲ ਦੇ ਬਹੁਤ ਕਰੀਬ ਹੋਵੇ, ਨੀ ਧੀਏ ਤੈਨੂੰ ਹਰ ਇੱਕ ਖੁਸ਼ੀ ਨਸੀਬ ਹੋਵੇ, ਧੀਏ ਤੈਨੂੰ ਹਰ ਇੱਕ ਖੁਸ਼ੀ ਨਸੀਬ ਹੋਵੇ।
ਓ ਖੁਸ਼ੀ ਮਨੁੱਖੇ ਜੀਵਨ ਦੀ ਕੀ ਕੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ, ਜੇ ਇੱਕ ਅੱਖਰ ਵਿੱਚ ਲਿਖਣਾ ਹੈ ਤਾਂ ਧੀ ਲਿਖ ਦਿਆਂ।
ਜੋ ਮਾਪਿਆਂ ਦੇ ਦਿਲ ਦੇ ਬਹੁਤ ਕਰੀਬ ਹੋਵੇ, ਨੀ ਧੀਏ ਤੈਨੂੰ ਹਰ ਇੱਕ ਖੁਸ਼ੀ ਨਸੀਬ ਹੋਵੇ, ਧੀਏ ਤੈਨੂੰ ਹਰ ਇੱਕ ਖੁਸ਼ੀ ਨਸੀਬ ਹੋਵੇ।
ਓ ਪੁੱਤ ਮਾਰਦੇ ਕੰਧਾਂ ਘਰ ਵਿੱਚ ਬਾਬੁਲ ਦੇ, ਧੀਆਂ ਰਹਿਣ ਹਮੇਸ਼ਾ ਡਰ ਵਿੱਚ ਬਾਬੁਲ ਦੇ, ਧੀਆਂ ਰਹਿਣ ਹਮੇਸ਼ਾ ਡਰ ਵਿੱਚ ਬਾਬੁਲ ਦੇ।
ਉਤਪਨ ਹੋਇਆ ਤੱਥ ਰਿਸ਼ਤਿਆਂ ਨਾਪਿਆਂ ਦਾ, ਧੀਆਂ ਸਦਾ ਵੰਡਾਉਂਦੀਆਂ ਨੇ ਦੁੱਖ ਮਾਪਿਆਂ ਦਾ, ਧੀਆਂ ਸਦਾ ਵੰਡਾਉਂਦੀਆਂ ਨੇ ਦੁੱਖ ਮਾਪਿਆਂ ਦਾ।
ਓ ਧੰਨ ਮਾਪਿਆਂ ਦਾ ਜਿਗਰਾ ਦਿਲ ਦੇ ਟੋਟੇ ਨੂੰ, ਚਾਵਾਂ ਦੇ ਨਾਲ ਪਾਲਿਆ ਜਿਸ ਬਰੋਟੇ ਨੂੰ, ਚਾਵਾਂ ਦੇ ਨਾਲ ਪਾਲਿਆ ਜਿਸ ਬਰੋਟੇ ਨੂੰ।
ਡੋਲੀ ਪਾ ਕੇ ਮਾਪੇ ਫਰਜ਼ ਨਿਭਾ ਦਿੰਦੇ, ਤੂੰ ਖੁਸ਼ੀਆਂ ਮਾਣੇ ਧੀਏ ਦਿਲੋਂ ਦਵਾ ਦਿੰਦੇ। ਖੁਸ਼ੀਆਂ ਮਾਣੇ ਧੀਏ ਦਿਲੋਂ ਦਵਾ ਦਿੰਦੇ।
ਓ ਦੇਸ਼ ਪਰਾਏ ਤੋਰਨ ਡੋਲੀ ਕੰਨਿਆਂ ਦੀ, ਨੈਣੋਂ ਨੀਰ ਵਹਾਉਂਦੀ ਭੋਲੀ ਕੰਨਿਆਂ ਦੀ, ਨੈਣੋਂ ਨੀਰ ਵਹਾਉਂਦੀ ਭੋਲੀ ਕੰਨਿਆਂ ਦੀ।
ਦੇਣ ਅਸੀਸਾਂ ਮਾਪੇ ਭਿੱਜੀਆਂ ਅੱਖਾਂ ਨੀ, ਲਾਡਲੀਏ ਸੁਣ ਤੈਨੂੰ ਰੱਬ ਦੀਆਂ ਰੱਖਾਂ ਨੀ। ਲਾਡਲੀਏ ਸੁਣ ਤੈਨੂੰ ਰੱਬ ਦੀਆਂ ਰੱਖਾਂ ਨੀ।
ਓ ਧੀਆਂ ਦੇ ਲਈ ਮਾਪੇ ਖੁਆਬ ਸਜਾਉਂਦੇ ਨੇ, ਧੀਆਂ ਦੇ ਲਈ ਮਾਪੇ ਖੁਆਬ ਸਜਾਉਂਦੇ ਨੇ, ਰਾਜ ਮਾਣਦੀ ਰਹੇ ਸਦਾ ਹੀ ਚਾਹੁੰਦੇ ਨੇ, ਰਾਜ ਮਾਣਦੀ ਰਹੇ ਸਦਾ ਹੀ ਚਾਹੁੰਦੇ ਨੇ।
ਸੱਸ ਸਹੁਰੇ ਨੂੰ, ਹਾਂ ਹੋ, ਸੱਸ ਸਹੁਰੇ ਨੂੰ ਮਾਪਿਆਂ ਤੋਂ ਵੱਧ ਜਾਣੀ ਤੂੰ, ਹੁਕਮ ਚ ਰਹਿ ਮਾਲਕ ਦੇ ਖੁਸ਼ੀਆਂ ਮਾਣੀ ਤੂੰ, ਹੁਕਮ ਚ ਰਹਿ ਮਾਲਕ ਦੇ ਖੁਸ਼ੀਆਂ ਮਾਣੀ ਤੂੰ।
ਓ ਨਜ਼ਰਾਂ ਨੀਵੀਆਂ ਰੱਖੀ ਮਾਤੀ ਉਚੇਰੀ ਨੀ, ਚੌਕੁੰਟਾਂ ਵਿੱਚ ਹੋਵੇ ਸੋਭਾ ਤੇਰੀ ਨੀ, ਚੌਕੁੰਟਾਂ ਵਿੱਚ ਹੋਵੇ ਸੋਭਾ ਤੇਰੀ ਨੀ।
ਵੱਡਿਆਂ ਦਾ ਸਤਿਕਾਰ ਮੁਹੱਬਤ ਛੋਟਿਆਂ ਨੂੰ, ਰੱਜ ਰੱਜ ਦੇਵੀਂ ਪਿਆਰ ਮੁਹੱਬਤ ਛੋਟਿਆਂ ਨੂੰ, ਰੱਜ ਰੱਜ ਦੇਵੀਂ ਪਿਆਰ ਮੁਹੱਬਤ ਛੋਟਿਆਂ ਨੂੰ।
ਓ ਵੱਡੇ ਦਿਲ ਨਾਲ ਵੱਡੀ ਜ਼ਿੰਮੇਵਾਰੀ ਨੀ, ਰਹੀ ਨਿਭਾਉਂਦੀ ਧੀਏ ਜ਼ਿੰਦਗੀ ਸਾਰੀ ਨੀ, ਰਹੀ ਨਿਭਾਉਂਦੀ ਧੀਏ ਜ਼ਿੰਦਗੀ ਸਾਰੀ ਨੀ।
ਅਮਰਜੀਤ ਸਿੰਘ ਸ਼ਾਇਰ ਲਿਖੇ ਸਭਰਾਵਾਂ ਦਾ, ਹੋ ਅਮਰਜੀਤ ਸਿੰਘ ਸ਼ਾਇਰ ਲਿਖੇ ਸਭਰਾਵਾਂ ਦਾ,
ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ, ਤੂੰ ਬਾਬਲ ਦੀ ਪਗੜੀ ਮਾਣ ਭਰਾਵਾਂ ਦਾ।